ਕਿ ਆਪਣੇ ਬੱਚਿਆਂ ਨੂੰ ਇਸ ਪਾਸੇ ਲਾਓ, ਇਸ ਲਗਨ ਦੇ ਵਿੱਚ ਲਿਆਓ, ਤਾਂ ਕਿ ਜਦੋਂ YouTube ਤੁਸੀਂ ਸੁਣਾਓਗੇ ਬੱਚਿਆਂ ਨੂੰ, ਬੱਚੀਆਂ ਨੂੰ, ਬੀਬੀਓ ਤੁਸੀਂ ਆਪ ਸੁਣੋਗੇ ਤੇ ਤੁਹਾਡਾ ਵਾਤਾਵਰਨ ਹੀ ਘਰ ਦਾ ਬਦਲ ਜਾਊ। ਤੁਸੀਂ ਚੰਗੇ ਸੁਝਾਅ ਦੇ ਵਿੱਚ ਆ ਜਾਓਗੇ। ਜਿਹੜੇ ਆਪਾਂ ਨਾਟਕ ਦੇਖਦੇ ਹਾਂ, ਇਹਨਾਂ ਨੂੰ ਛੱਡ ਕੇ ਗੁਰੂ ਦੀਆਂ ਗੱਲਾਂ ਸੁਣਿਆ ਕਰੋ। ਵੇਖੋ, ਗੁਰੂ ਨੇ ਤੁਹਾਡੀ ਖਾਤਰ, ਆਪਣੀ ਖਾਤਰ ਇਹ ਸ਼ਹੀਦੀ ਦਾ ਜਾਮ ਪੀਤਾ। ਹੋਰ ਗੁਰੂ ਨੂੰ ਕੋਈ ਲੋੜ ਸੀ? ਇੰਨੀ ਹਸਤੀ ਦੇ ਮਾਲਕ ਸੀ, ਇੰਨੀ ਜਾਇਦਾਦ ਸੀ। ਤੇ ਜਿਹੜੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਪਹਿਲੇ ਗੱਦੀ ਨਸ਼ੀਨ ਹੋਏ ਨਾ ਜਿਹੜੇ, ਤੇ ਸਾਧ ਸੰਗਤ ਜੀ 18,000 ਕਿੱਲਾ ਜ਼ਮੀਨ ਰਾਏ ਬੁਲਾਰ ਨੇ ਪਹਿਲੀ ਭੇਟਾ ਕੀਤੀ ਗੁਰੂ ਨਾਨਕ ਦੇ ਚਰਨਾਂ 'ਚ, 18,000 ਏਕੜ ਜ਼ਮੀਨ। ਤੇ ਅਜੇ ਵੀ ਗੁਰੂ ਨਾਨਕ ਸਾਹਿਬ ਜੀ ਦੇ ਨਾਮ ਬੋਲਦੀ। ਗੁਰੂ ਨਾਨਕ ਸਾਹਿਬ ਨੇ ਆਪਣਾ ਕੋਈ ਨਿੱਜੀ ਜ਼ਮੀਨ ਨਹੀਂ ਬਣਾਈ ਸੀ, ਸੰਗਤ ਦੇ ਲੇਖੇ ਲਾਈ ਸੀ ਸਾਰੀ। ਪਰਿਵਾਰ ਵੀ ਸੰਗਤ ਦੇ ਲੇਖੇ ਗੁਰੂਆਂ ਨੇ ਲਾਤਾ, ਜਾਇਦਾਦਾਂ ਵੀ ਗੁਰੂਆਂ ਨੇ ਸੰਗਤ।